ਰਾਜਪੁਰਾ ਦੇ ਮਿੰਨੀ ਸੈਕਟਰੀਏਟ ਵਿੱਚ ਸਾਂਝਾ ਮੁਲਾਜ਼ਮ ਮੰਚ ਦੇ ਪੰਜਾਬ ਯੂਟੀ ਇਕਾਈ ਰਾਜਪੁਰਾ ਵੱਲੋਂ ਕੇਂਦਰ ਸਰਕਾਰ ਦੇ ਪ੍ਰਤੀ ਮੁਰਦਾਬਾਦ ਦੇ ਨਾਅਰੇ ਲਾਏ। ਇਸ ਦਾ ਮੁੱਖ ਕਾਰਨ ਕਾਲੇ ਕਾਨੂੰਨ ਪਾਸ ਕਰਨ ਦਾ ਸੀ। ਇਹਨਾਂ ਸਾਂਝਾ ਮੁਲਾਜ਼ਮ ਮੰਚ ਵੱਲੋਂ ਆਪਣੀ ਨੇਕ ਕਮਾਈ ਵਿੱਚੋਂ ਕਿਸਾਨਾਂ ਦੇ ਲਈ ਲੰਗਰ ਵੀ ਲਗਾਇਆ ਗਿਆ ਹੈ, ਜਿਨ੍ਹਾਂ ਨੂੰ ਆਉਣ ਜਾਣ ਵਿੱਚ ਉਹਨਾਂ ਲਈ ਸਹਾਇਕ ਰਹੇਗਾ। ਰਾਜਪੁਰਾ ਤੋਂ ਭੁਪਿੰਦਰ ਕਪੂਰ ਦੀ ਖਾਸ ਰਿਪੋਰਟ।
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕੇਂਦਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜ਼ਿਮੀਂਦਾਰ ਭਾਈ ਰਾਮ ਧੋਖਾ ਕਰਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
हमें क्या चाहिए?
इंसाफ।
हमें क्या चाहिए?
इंसाफ।
इंसाफ के आगे इंसाफ के आगे इंसाफ के आगे ਮੋਦੀ ਸਰਕਾਰ ਹਾਏ ਹਾਏ!
झुकना पड़ेगा। झुकना पड़ेगा। झुकना पड़ेगा। ਹਾਏ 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 ਹਾਏ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਮੋਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਇਸ ਮੌਕੇ ਗੁਰਮੀਤ ਸਿੰਘ ਵਾਲੀਆ, ਕਨਵੀਨਰ ਸਾਂਝਾ ਮੁਲਾਜ਼ਮ ਮੰਚ ਪੰਜਾਬ ਤੇ ਯੂਟੀ ਨੇ ਰਾਜਪੁਰਾ ਵਿੱਚ ਸ਼ਿਰਕਤ ਕੀਤੀ ਤੇ ਇਹਨਾਂ ਦੀ ਨੇਕ ਕਮਾਈ ਦੇ ਫੰਡ ਨੂੰ ਆਪਣੇ ਸਹਿਯੋਗ ਵਿੱਚ ਲਿਆ।
ਤੁਸੀਂ ਅੱਜ ਐਸਡੀਐਮ ਆਫਿਸ ਆਏ ਹੋ ਆਪਣਾ ਮਿੰਨੀ ਸੈਕਟਰੀ ਰਾਜਪੁਰਾ, ਉਹਦੇ ਸੰਬੰਧ ਦੱਸੋ ਜੀ।
ਮੇਰਾ ਨਾਮ ਗੁਰਮੀਤ ਸਿੰਘ ਵਾਲੀਆ, ਕਨਵੀਨਰ ਸਾਂਝਾ ਮੁਲਾਜ਼ਮ ਮੰਚ ਪੰਜਾਬ ਅਤੇ ਯੂਟੀ। ਜੋ ਕੇਂਦਰ ਸਰਕਾਰ ਨੇ ਤਿੰਨ ਕਾਨੂੰਨ ਲੈ ਕੇ ਆਂਦੇ ਸੀ, ਉਹਦਾ ਜਿਹੜਾ ਕਿਸਾਨਾਂ ਵੱਲੋਂ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਦਿੱਲੀ ਦੇ ਵਿੱਚ ਜਿਹੜਾ ਐਜੀਟੇਸ਼ਨ ਕੀਤੀ ਜਾ ਰਹੀ ਹੈ, ਅੰਦੋਲਨ ਕੀਤਾ ਜਾ ਰਿਹਾ ਹੈ, ਉਹ ਜਿਹੜਾ ਅੰਦੋਲਨ ਹੈ ਹੁਣ ਉਹ ਜਨ ਅੰਦੋਲਨ ਹੋ ਗਿਆ। ਹਰ ਵਰਗ ਦੇ ਜਿਹੜੇ ਲੋਕ ਨੇ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਸਾਂਝਾ ਮੁਲਾਜ਼ਮ ਮੰਚ ਵੱਲੋਂ ਵੀ ਪਿਛਲੇ ਕਈ ਦਿਨਾਂ ਤੋਂ ਜਿਹੜੇ ਕਿਸਾਨ ਅਤੇ ਸਮਰਥਕ ਦਿੱਲੀ ਜਾ ਰਹੇ ਨੇ, ਉਹਨਾਂ ਦਾ ਰਾਜਪੁਰੇ ਤੋਂ ਅੰਬਾਲਾ ਸਾਈਡ ਤੇ 5ਵੇਂ ਕਿਲੋਮੀਟਰ ਰਿਲਾਇੰਸ ਪੰਪ ਦੇ ਸਾਹਮਣੇ ਜਿਹੜਾ ਲੰਗਰ ਲਗਾਇਆ ਹੋਇਆ ਹੈ। ਜਿਹੜੇ ਕਿਸਾਨ ਅਤੇ ਸਮਰਥਕ ਟਰੈਲੀਆਂ, ਟਰੱਕਾਂ ਅਤੇ ਹੋਰ ਵਹੀਕਲਾਂ ਰਾਹੀਂ ਦਿੱਲੀ ਜਾ ਰਹੇ ਨੇ ਤੇ ਵਾਪਸ ਆ ਰਹੇ ਨੇ, ਉਹਨਾਂ ਦੇ ਲਈ ਅਸੀਂ ਸਹਿਯੋਗ ਕਰ ਰਹੇ ਹਾਂ ਤਾਂ ਜੋ ਕਿ ਉਹਨਾਂ ਨੂੰ ਅਸੀਂ ਲੰਗਰ ਛਕਾ ਕੇ, ਚਾਹ ਪਿਲਾ ਕੇ ਉਹ ਐਜੀਟੇਸ਼ਨ ਵਿੱਚ ਆਪਣੀ ਸ਼ਮੂਲੀਅਤ ਕਰ ਰਹੇ ਨੇ। ਅਸੀਂ ਜਿਹੜਾ ਪੰਜਾਬ ਦੇ ਮੁਲਾਜ਼ਮ ਆ, ਅਸੀਂ ਕਿਸਾਨਾਂ ਦੇ ਨਾਲ, ਹਰ ਵਰਗ ਦੇ ਨਾਲ ਜਨ ਅੰਦੋਲਨ ਦੇ ਵਿੱਚ ਕੁੱਦੇ ਹਾਂ ਤੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ। ਜੇਕਰ ਸਰਕਾਰ ਨੇ ਹਲੇ ਵੀ ਕਾਨੂੰਨ ਵਾਪਸ ਨਾ ਲਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਚਾਹੇ ਪੰਜਾਬ ਦੇ ਦਫ਼ਤਰ ਬੰਦ ਕਰਨੇ ਪੈਣ, ਅਸੀਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ। ਜੇਕਰ ਸਾਨੂੰ ਕੋਈ ਵੀ ਹੋਰ ਅੱਗੇ ਮੀਟਿੰਗ ਕਰਕੇ ਫੈਸਲਾ ਲੈਣਾ ਪਿਆ, ਸਮੁੱਚੀ ਜਿਹੜੀ ਲੀਡਰਸ਼ਿਪ ਹੈ, 47 ਜਥੇਬੰਦੀਆਂ ਦਾ ਇੱਕੋ ਇੱਕ ਸਾਂਝਾ ਮੁਲਾਜ਼ਮ ਮੰਚ ਪੰਜਾਬ ਤੇ ਯੂਟੀ ਜਿਹੜਾ ਅਸੀਂ ਉਸਾਰਿਆ ਹੋਇਆ ਹੈ। ਅਸੀਂ ਸਾਰੇ ਪੰਜਾਬ ਤੋਂ ਫੈਸਲਾ ਲੈ ਕੇ ਜੋ ਵੀ ਸਾਡਾ ਨਿਰਣਾ ਹੋਊਗਾ, ਉਹਦੇ ਨਾਲ ਚਾਹੇ ਦਫ਼ਤਰ ਬੰਦ ਕਰਨੇ ਪੈਣ, ਚਾਹੇ ਸਾਨੂੰ ਦਿੱਲੀ ਵੱਲ ਕੂਚ ਕਰਨਾ ਪੈਣ, ਅਸੀਂ ਗੁਰੇਜ਼ ਨਹੀਂ ਕਰਾਂਗੇ। ਕਾਲੇ ਕਾਨੂੰਨ ਵਾਪਸ ਕਰਾਉਣ ਵਿੱਚ ਪੂਰਨ ਤੌਰ ਤੇ ਜਿਹੜਾ ਕਿਸਾਨਾਂ ਦਾ ਸਹਿਯੋਗ ਦੇਵਾਂਗੇ।
ਸਾਰੇ ਤੁਹਾਨੂੰ ਇੱਕ ਲਿਫਾਫਾ ਦਿੱਤਾ ਹੈ, ਇਹ ਕਿਸ ਬੇਸ ਤੋਂ ਦਿੱਤਾ ਹੈ, ਇਹਦੇ ਬਾਰੇ?
ਇਹ ਜਿਹੜਾ ਲਿਫਾਫਾ ਇਹਨਾਂ ਨੇ ਫੰਡ ਦਿੱਤਾ ਹੈ, ਉਹ ਜਿਹੜਾ ਅਸੀਂ ਲੰਗਰ ਲਗਾਇਆ ਹੋਇਆ ਉਹਦਾ ਇੱਕ ਯੋਗਦਾਨ ਹੈ।
ਤਾਂ ਜੋ ਕਿ ਅਸੀਂ ਲੰਗਰ ਦੇ ਵਿੱਚ ਮੈਕਸੀਮਮ ਜੋ ਦਾਲ ਫੁਲਕਾ ਜਾਂ ਸਬਜ਼ੀ ਫੁਲਕਾ ਅਸੀਂ ਲੰਗਰ ਕਿਸਾਨਾਂ ਲਈ ਲਾਇਆ ਹੋਇਆ ਹੈ, ਇਹ ਉਹਦੇ ਵਿੱਚ ਸਹਿਯੋਗ ਹੈ। ਅਸੀਂ ਰਾਸ਼ਨ ਵਗੈਰਾ ਇਹਦਾ ਲੈ ਕੇ ਅਸੀਂ ਉਹਨਾਂ ਦੇ ਲੰਗਰ 'ਚ
ਇਹ ਮੁਲਾਜ਼ਮਾਂ ਵੱਲੋਂ ਦੇ ਰਹੇ ਹੈ ਕਿ ਤੁਸੀਂ ਇਹ ਦਫ਼ਤਰ ਵੱਲੋਂ ਆ ਰਿਹਾ ਹੈ ਕਿ?
ਇਹ ਮੁਲਾਜ਼ਮਾਂ ਵੱਲੋਂ ਆਪਣੀ ਜਿਹੜੀ ਤਨਖਾਹ ਆ ਉਹਦੇ ਵਿੱਚੋਂ ਜੋ ਵੀ ਥੋੜ੍ਹਾ ਥੋੜ੍ਹਾ ਯੋਗਦਾਨ ਪਾ ਕੇ ਸਮੁੱਚੇ ਮੁਲਾਜ਼ਮ ਵੱਲੋਂ ਜੋ ਯੋਗਦਾਨ ਹੈ 5000 4000 ਰੁਪਈਆ ਉਹ ਹੈਗਾ, ਕਿਉਂਕਿ ਇਹ ਲੰਗਰ ਆਟਾ ਦਾਲ ਸਬਜ਼ੀ ਜੋ ਵੀ ਹੈ ਰਾਸ਼ਨ ਮਹਿੰਗਾ ਹੈਗਾ, ਲੇਕਿਨ ਅਸੀਂ ਪੂਰਨ ਤੌਰ ਤੇ ਸਮੁੱਚੇ ਪੰਜਾਬ ਵੱਲੋਂ ਅਸੀਂ ਸਹਿਯੋਗ ਕਰ ਰਹੇ ਹਾਂ।
ਇਹ ਲੰਗਰ ਇੱਕ ਦਿਨ ਵਾਸਤੇ ਲਾਇਆ ਜਾ ਰਿਹਾ ਹੈ ਕਿ?
ਨਹੀਂ, ਲਗਾਤਾਰ ਕੰਟੀਨਿਊ ਹੈ। ਫਿਲਹਾਲ ਜੋ ਸਾਡਾ ਨਿਸ਼ਚਾ ਹੈਗਾ ਸੋਮਵਾਰ ਤੱਕ ਲਗਾਉਣ ਦਾ ਹੈਗਾ, ਕਿਉਂਕਿ ਉਸ ਤੋਂ ਬਾਅਦ ਜਿਹੜੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਸਰਹੰਦ ਬਹੁਤ ਲੰਗਰ ਲੱਗ ਜਾਂਦੇ ਨੇ, ਅਸੀਂ ਉਹਦੇ ਵਿੱਚ ਵੀ ਸਹਿਯੋਗ ਕਰਦੇ ਹਾਂ। ਜੋ ਵੀ ਅੱਗੇ ਨਿਰਣਾ ਹੋਊਗਾ ਅਸੀਂ ਲਵਾਂਗੇ। ਫਿਲਹਾਲ ਅਸੀਂ ਜਿਹੜਾ ਉਹ ਲੰਗਰ ਚੱਲ ਰਿਹਾ ਉਹਦੇ ਵਿੱਚ ਸੋਮਵਾਰ ਤੱਕ ਅਸੀਂ ਜਿਹੜਾ ਸਹਿਯੋਗ ਕਰਨਾ।
ਠੀਕ ਹੈ, thank you. ਦਿੱਤਾ ਹੈ, ਤੁਸੀਂ ਇਸ ਬਾਰੇ ਤੁਸੀਂ ਦੱਸੋ।
ਹਾਂਜੀ ਸਰ, ਪਹਿਲਾਂ ਤਾਂ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਿਸਾਨ ਅੰਦੋਲਨ ਜਿਹੜਾ ਸੰਘਰਸ਼ ਚੱਲ ਰਿਹਾ ਆਪਣਾ ਕੀਮਤੀ ਸਮਾਂ ਜਿਹੜਾ ਕੱਢ ਕੇ ਇੱਥੇ ਸਾਡੇ ਐਸਡੀਐਮ ਕੰਪਲੈਕਸ ਵਿਖੇ ਪਹੁੰਚੇ ਹਾਂ, ਤੇ ਉਹਦੇ ਨਾਲ ਹੀ ਸਾਡੇ ਸਾਂਝਾ ਮੁਲਾਜ਼ਮ ਮੰਚ ਦੇ ਕਨਵੀਨਰ ਸ਼੍ਰੀ ਗੁਰਮੀਤ ਸਿੰਘ ਬਾਲੀਆ ਜੀ, ਜਿਹੜੇ ਆਪਣੇ ਉਚੇਚੇ ਤੌਰ ਤੇ ਪਟਿਆਲੇ ਤੋਂ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਮੁਲਾਜ਼ਮ ਸਾਥੀ ਅਲੱਗ-ਅਲੱਗ ਡਿਪਾਰਟਮੈਂਟਾਂ ਤੋਂ ਜਿੰਨੇ ਵੀ ਉਹਦੇ ਕੰਪਲੈਕਸ ਦੇ ਵਿੱਚ ਦਫ਼ਤਰ ਹੈਗੇ ਆ, ਸਾਰੇ ਦੇ ਦਿਲਾਂ ਦੀ ਆਵਾਜ਼ ਆ ਰਹੀ ਸੀ ਕਿ ਵੀ ਅਸੀਂ ਵੀ ਯੋਗਦਾਨ ਪਾਉਣਾ, ਤੇ ਸਾਰਿਆਂ ਨੇ ਅੱਜ ਸਵੇਰ ਦੇ ਅਸੀਂ ਲੱਗੇ ਵੀ ਸੀ। ਸਾਡੇ ਪ੍ਰਧਾਨ ਜੀ ਹੰਸਰਾਜ ਜੀ, ਸਾਡੇ ਮੁਹੰਮਦ ਹਨੀਫ ਜੀ ਪ੍ਰਧਾਨ ਜੀ, ਸਾਡੇ ਹੋਰ ਕਾਫੀ ਸਾਥੀ ਆਪਣੇ ਜੀਤ ਜੀ ਸਾਡੇ ਵਾਟਰ ਸਪਲਾਈ ਤੋਂ, ਸਾਰੇ ਮੇਰੇ ਨਾਲ ਲਗਾਤਾਰ ਘੁੰਮ ਰਹੇ ਸੀ ਸਾਰੇ ਦਫ਼ਤਰਾਂ 'ਚ। ਅਸੀਂ ਕਹਿ ਰਹੇ ਸੀ ਕਿ ਸਾਰੀ ਦੁਨੀਆ ਜਾਣਦੀ ਹੈ ਵੈਸੇ ਕਿ ਕਿਸਾਨਾਂ ਦੇ ਨਾਲ ਜਿਹੜੇ ਕਾਲੇ ਕਾਨੂੰਨ ਸੈਂਟਰ ਦੀ ਮੋਦੀ ਸਰਕਾਰ ਨੇ ਜਿਹੜੇ ਬਣਾਏ ਆ, ਇਹ ਬਹੁਤ ਹੀ ਖਤਰਨਾਕ ਕਾਨੂੰਨ ਆ। ਸਾਡੇ ਪੰਜਾਬ ਦਾ ਅੰਨਦਾਤਾ ਕਿਸਾਨ ਜਿਹੜਾ ਉਹ ਅੱਜ ਦਿੱਲੀ ਦੇ ਵਿੱਚ ਜਿਹੜੀ ਕੜਾਕੇ ਦੀ ਠੰਡ ਆ, ਜਿਹੜੀ ਪੋਹ ਮਾਘ ਦੀ ਜਿਹੜੀ ਪੋਹ ਮਹੀਨੇ ਦੀ ਜਿਹੜੀ ਠੰਡ ਆ, ਸਭ ਤੋਂ ਖਤਰਨਾਕ ਠੰਡ ਆ, ਇਹਦੇ ਵਿੱਚ ਜਾ ਕੇ ਉਹ ਦਿੱਲੀ ਦੀ ਸੜਕਾਂ ਤੇ ਜਾ ਕੇ ਜਿਹੜਾ ਸੰਘਰਸ਼ ਕਰ ਰਿਹਾ, ਉਹ ਕਿਹਦੇ ਲਈ ਕਰ ਰਿਹਾ? ਉਹ ਪੰਜਾਬ ਦੇ ਲੋਕਾਂ ਲਈ ਕਰ ਰਿਹਾ। ਤਾਂ ਕਿ ਕਿਉਂਕਿ ਮੋਦੀ ਸਰਕਾਰ ਜਦੋਂ ਦੀ 2014 ਦੇ ਵਿੱਚ ਹੋਂਦ ਦੇ ਵਿੱਚ ਆਈ ਆ, ਇਹ 14 ਤੋਂ ਲੈ ਕੇ 19 ਤੱਕ ਰਹੀ ਆ। ਇਹਨਾਂ ਨੇ ਜਿਹੜੇ ਵੱਡੇ ਘਰਾਣੇ ਆ, ਕਾਰਪੋਰੇਟ ਘਰਾਣੇ ਆ, ਜਿਨ੍ਹਾਂ ਕੋਲ ਪਹਿਲਾਂ ਹੀ ਲੱਖਾਂ ਕਰੋੜਾਂ ਅਰਬਾਂ ਰੁਪਈਆ ਹੈਗਾ, ਉਹਨਾਂ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕੀਤੀ ਆ। ਗਰੀਬ ਨੂੰ ਗਰੀਬ ਕਰਨ ਦੀ ਕੋਸ਼ਿਸ਼ ਕਰ ਰਹੇ ਆ ਇਹ, ਅਮੀਰ ਨੂੰ ਲੱਖਾਂ ਤੋਂ ਕਰੋੜਾਂ, ਕਰੋੜਾਂ ਤੋਂ ਅਰਬਾਂ ਖਰਬਾਂ ਤੱਕ ਉਹ ਪਹੁੰਚਾ ਰਹੇ ਆ। ਲੋਕ ਹੁਣ ਸਮਝ ਚੁੱਕੇ ਆ ਤੇ ਇਹਨਾਂ ਨੂੰ ਦੁਬਾਰੇ ਇਹਨਾਂ ਕਿਸਾਨਾਂ ਨੇ ਜਿਹੜਾ ਆਪਣਾ ਦੇਖੋ ਤਾਜ ਬਖਸ਼ਿਆ ਸੀ, 2019 ਦੇ ਵਿੱਚ ਇਲੈਕਸ਼ਨ ਹੋਈ ਸੀ, ਪਰ ਇਹ ਸਰਕਾਰ ਨੇ, ਮੋਦੀ ਸਰਕਾਰ ਨੇ ਕਿਸੇ ਦੀ ਕੋਈ ਜਿਹੜੀ ਕਦਰ ਨਹੀਂ ਜਾਣੀ। ਆਪਣਾ ਜ਼ੁਲਮ ਜਿਹੜਾ, ਕਿਉਂਕਿ ਅਸੀਂ ਸਕੂਲਾਂ ਦੇ ਵਿੱਚ ਪੜ੍ਹਿਆ ਕਿ ਪਹਿਲਾਂ ਅੰਗਰੇਜ਼ ਲੋਕ 1947 ਦੇ ਵਿੱਚ ਇੱਥੇ ਇੰਡੀਆ 'ਚ ਆਏ ਸੀ, ਉਹ ਲੁੱਟ ਕੇ ਲੈ ਗਏ ਅੰਗਰੇਜ਼ ਆਪਣਾ ਇੰਡੀਆ ਨੂੰ, ਜਿਹੜਾ ਉਹਦਾ ਸੋਨਾ ਸੀ ਸਾਰਾ ਲੁੱਟ ਕੇ ਲੈ ਗਏ। ਇਸੇ ਤਰ੍ਹਾਂ ਜਿਹੜੇ ਕਾਰਪੋਰੇਟ ਘਰਾਣੇ ਆ, ਹੁਣ ਇਹ ਵੀ ਇੱਕ ਅੰਗਰੇਜ਼ਾਂ ਦਾ ਰੂਪ ਆ। ਇਹ ਸਾਨੂੰ ਸਾਰਿਆਂ ਨੂੰ, ਇਹ ਇਕੱਲੇ ਕਿਸਾਨ ਦੀ ਲੜਾਈ ਨਹੀਂ ਹੈਗੀ, ਪੂਰੇ ਮੁਲਾਜ਼ਮ ਚਾਹੇ ਮਜ਼ਦੂਰ ਆ, ਹਰੇਕ ਵਰਗ ਦੀ ਲੜਾਈ ਬਣ ਗਈ, ਕਿਉਂਕਿ ਹਰੇਕ ਚੀਜ਼ ਆਪਾਂ ਨੂੰ ਮਹਿੰਗੀ ਮਿਲੇਗੀ, ਚਾਹੇ ਐਜੂਕੇਸ਼ਨ ਆ, ਚਾਹੇ ਕੋਈ ਵੀ, ਚਾਹੇ ਸਿਹਤ ਸਿੱਖਿਆ, ਕੁਛ ਵੀ ਆ, ਉਹ ਮਹਿੰਗਾ ਮਿਲੇਗਾ ਜੇਕਰ ਇਹਨਾਂ ਦੇ ਹੱਥਾਂ 'ਚ ਚਲਿਆ ਗਿਆ। ਬਾਕੀ ਸਾਡੇ ਸਾਂਝਾ ਮੁਲਾਜ਼ਮ ਮੰਚ ਦੇ ਕਨਵੀਨਰ ਕਮ ਕੋਆਰਡੀਨੇਟਰ ਸੁਚੈਨ ਸਿੰਘ ਖਹਿਰਾ ਸਾਹਿਬ, ਜੋ ਸਾਡੇ ਮੁਲਾਜ਼ਮਾਂ ਦੇ ਮੰਗਾਂ ਦੇ ਰਾਖੇ ਤੇ ਪਹਿਰੇਦਾਰ ਨੇ, ਪੂਰੀ ਪੈਰਵੀ ਕਰ ਰਹੇ। ਉਹ ਪਰਸੋਂ ਆਏ ਸੀ ਸਾਡੇ ਰਾਜਪੁਰੇ, ਉਹ ਲੰਗਰ ਸ਼ੁਰੂ ਕਰਾ ਕੇ ਗਏ ਆ ਤੇ ਅਸੀਂ ਵੀ ਚਲੋ ਯੋਗਦਾਨ ਪਾਇਆ ਸੀ। ਤੇ ਸਾਡੇ ਜਿਹੜਾ ਮੇਨ ਉਪਰਾਲਾ ਸਾਡੇ ਗੁਰਮੀਤ ਸਿੰਘ ਬਾਲੀਆ ਜੀ ਪਟਿਆਲੇ ਤੋਂ, ਇਹਨਾਂ ਦਾ ਫੋਨ ਆਇਆ ਸੀ ਵੀ ਅਸੀਂ ਰਾਜਪੁਰੇ ਦੇ ਵਿੱਚ ਲੰਗਰ ਲਾਉਣਾ, ਕਿਉਂਕਿ ਰਾਜਪੁਰਾ ਇੱਕ ਇਹੋ ਜਿਹਾ ਸਥਾਨ ਆ ਕਿ ਪੰਜਾਬ ਦਾ ਪੂਰਾ ਕਿਸਾਨ ਜਿਹੜਾ, ਚਾਹੇ ਲੁਧਿਆਣਾ, ਅੰਮ੍ਰਿਤਸਰ, ਸਾਰਾ ਰਾਜਪੁਰੇ ਨੂੰ ਹੋ ਕੇ ਇੱਥੇ ਲੰਘ ਰਿਹਾ। ਪਟਿਆਲਾ ਸਾਈਡ, ਨਾਭਾ ਸਾਈਡ ਦਾ, ਦਿੱਲੀ ਤੱਕ ਇਹ ਸੈਂਟਰ 'ਚ ਪੈਂਦਾ। ਅੰਮ੍ਰਿਤਸਰ ਦਿੱਲੀ ਦੇ ਵਿਚਾਲੇ 250 ਕਿਲੋਮੀਟਰ ਅੰਮ੍ਰਿਤਸਰ ਆ, 250 ਕਿਲੋਮੀਟਰ ਇੱਥੋਂ ਦਿੱਲੀ ਆ ਤੇ ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ। ਹਰਿਆਣਾ ਸਰਕਾਰ ਦਾ ਜਿਹੜਾ ਵਤੀਰਾ ਕਿਸਾਨਾਂ ਪ੍ਰਤੀ ਠੀਕ ਨਹੀਂ। ਉਹ ਕਹਿ ਰਹੇ ਸੀ, ਆਪਣਾ ਵਾਲੀਆ ਸਾਹਿਬ ਕਹਿ ਰਹੇ ਸੀ, ਆਪਾਂ ਇੱਕ ਲੰਗਰ ਲਾ ਦਈਏ ਰਾਜਪੁਰੇ ਦੇ ਕੋਲ ਤਾਂ ਕਿ ਕਿਸਾਨ ਇੱਥੋਂ ਲੰਗਰ ਛਕ ਕੇ ਦਿੱਲੀ ਤੱਕ ਬੜੀ ਆਸਾਨੀ ਦੇ ਨਾਲ ਜਿਹੜਾ ਪਹੁੰਚ ਸਕੇ। ਇਹ ਸਾਡੇ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਫੰਡ ਇਕੱਠਾ ਕਰਨ 'ਚ ਸਾਡਾ ਯੋਗਦਾਨ ਦਿੱਤਾ, ਜਿਨ੍ਹਾਂ ਨੇ ਆਪਣੇ ਤਨੋਂ ਮਨੋਂ ਤੋਂ ਸੇਵਾ ਕੀਤੀ। ਪਰਮਾਤਮਾ ਇਹਨਾਂ ਦੀਆਂ ਜਿਹੜੀਆਂ ਇੱਛਾਵਾਂ ਪੂਰੀਆਂ ਕਰੇ। ਬਾਕੀ ਅਸੀਂ ਮੋਦੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਕਿਸਾਨਾਂ ਦਾ ਜਿਹੜਾ ਜਲਦ ਤੋਂ ਜਲਦ ਜਿਹੜਾ ਮਸਲਾ ਉਹ ਹੱਲ ਕੀਤਾ ਜਾਵੇ।
ਰਾਜਪੁਰਾ ਤੋਂ ਭੁਪਿੰਦਰ ਕਪੂਰ ਦੀ ਵਿਸ਼ੇਸ਼ ਰਿਪੋਰਟ। Star News 09 channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।